ਤਾਂ ਇੱਕ ਦੋਸ਼ੀ ਅਫਸਰ ਨੂੰ ਜਿਹੜਾ ਗ੍ਰਿਫਤਾਰ ਕੈਪਟਨ ਸਰਕਾਰ ਨੇ ਕੀਤਾ, ਪਰ ਇਹਦੇ ਨਾਲ ਕੇਵਲ ਮੈਂ ਸਮਝਦਾ ਕਿ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਆ। ਚਾਹੇ ਮੁੱਖ ਮੰਤਰੀ, ਡੀਜੀਪੀ ਆ, ਉਪ ਮੁੱਖ ਮੰਤਰੀ ਆ, ਉਹਨਾਂ ਨੂੰ ਵੀ ਕੈਪਟਨ ਸਰਕਾਰ ਗ੍ਰਿਫਤਾਰ ਕਰੇ, ਗ੍ਰਿਫਤਾਰ ਕਰੇ। ਕਲਾਂ ਵਿੱਚ ਬੈਠਿਆਂ ਤੇ ਬਾਦਲ ਸਰਕਾਰ ਦੀ ਪੁਲਿਸ ਨੇ ਗੋਲੀਆਂ ਚਲਾਈਆਂ।
Behbal Kalan ਗੋਲੀਕਾਂਡ ਮਾਮਲੇ ਵਿੱਚ ਐਸਆਈਟੀ ਦੀ ਕਾਰਵਾਈ ਤੇ ਬੋਲਦਿਆਂ ਬਰਗਾੜੀ ਮੋਰਚੇ ਦੇ ਮੁੱਖ ਆਗੂ Baljit Singh Daduwal ਨੇ ਆਖਿਆ ਕਿ ਕੈਪਟਨ ਸਰਕਾਰ ਗੋਂਗਲੂਆਂ ਤੋਂ ਮਿੱਟੀ ਝਾੜਨ ਦਾ ਕੰਮ ਕਰ ਰਹੀ ਹੈ, ਜਦਕਿ ਜਨਰਲ ਡਾਇਰ ਵਾਂਗ ਗੋਲੀ ਚਲਾਉਣ ਵਾਲੇ ਅਸਲ ਦੋਸ਼ੀ ਵੀ ਗ੍ਰਿਫਤਾਰ ਕੀਤੇ ਜਾਣੇ ਚਾਹੀਦੇ ਹਨ।
ਧੰਨ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪਾਂ ਦੀ ਬਰਗਾੜੀ ਵਿਖੇ ਪੰਥ ਦੋਖੀਆਂ ਨੇ ਬੇਅਦਬੀ ਕੀਤੀ। ਇਨਸਾਫ ਮੰਗਦੇ ਸਿੱਖ ਕੋਟਕਪੂਰਾ ਤੇ behbal kalan ਵਿੱਚ ਬੈਠਿਆਂ ਤੇ ਬਾਦਲ ਸਰਕਾਰ ਦੀ ਪੁਲਿਸ ਨੇ ਗੋਲੀਆਂ ਚਲਾਈਆਂ, ਦੋ ਸਿੰਘ ਸ਼ਹੀਦ ਕੀਤੇ, ਅਨੇਕਾਂ ਜ਼ਖਮੀ ਕਰ ਦਿੱਤੇ। ਡੇਢ ਸਾਲ ਬਾਦਲਾਂ ਦੀ ਪੁਲਿਸ ਅਣਪਛਾਤੀ ਰਹੀ ਉਹਨਾਂ ਦੀ ਸਰਕਾਰ ਦੇ ਦੌਰਾਨ, ਤੇ ਬਾਅਦ ਵਿੱਚ ਕੈਪਟਨ ਕਾਂਗਰਸ ਸਰਕਾਰ ਆਈ ਤਾਂ ਡੇਢ ਸਾਲ ਉਹਨਾਂ ਨੇ ਵੀ ਇਸ ਪਾਸੇ ਧਿਆਨ ਨਹੀਂ ਦਿੱਤਾ। ਜਦੋਂ ਬਰਗਾੜੀ ਇਨਸਾਫ ਮੋਰਚਾ ਸ਼ੁਰੂ ਹੋਇਆ ਇੱਕ ਜੂਨ ਦੋ ਹਜ਼ਾਰ ਅਠਾਰਾਂ ਨੂੰ, ਤਾਂ ਸਾਢੇ ਛੇ ਮਹੀਨੇ ਲਗਾਤਾਰ ਚੱਲੇ ਇਸ ਮੋਰਚੇ ਦੇ ਸੰਗਤਾਂ ਦੇ ਦਬਾਅ ਕਰਕੇ, ਜਿੱਥੇ ਧਾਰਮਿਕ ਰਾਜਨੀਤਿਕ ਆਗੂਆਂ ਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ, ਸਮੂਹ ਭਾਈਚਾਰੇ ਦੇ ਲੋਕਾਂ ਨੇ ਆਪਣਾ ਸਮਰਥਨ ਦਿੱਤਾ, ਇਨਸਾਫ ਮੰਗਿਆ, ਤਾਂ ਚਾਰ ਪੁਲਿਸ ਅਫਸਰਾਂ ਤੇ ਬਾਈ ਨੇਮ ਮੁਕੱਦਮਾ ਦਰਜ ਹੋਇਆ। ਉਹਨਾਂ ਦੀ ਵੀ ਗ੍ਰਿਫਤਾਰੀ ਨਹੀਂ ਕੀਤੀ ਕੈਪਟਨ ਸਰਕਾਰ ਨੇ, ਆਪਣੇ ਮਹਿੰਗੇ ਵਕੀਲ ਦਿੱਲੀ ਤੋਂ ਲਿਆ ਕੇ, ਪਰ ਕੇਵਲ ਗੋਂਗਲੂਆਂ ਤੋਂ ਮਿੱਟੀ ਝਾੜੀ, ਜਦੋਂ ਕਿ ਵਕੀਲ ਤਰੀਕਾਂ ਲੈਂਦੇ ਰਹੇ। ਹੁਣ ਹਾਈ ਕੋਰਟ ਦੇ ਵਿੱਚ ਜਿਹੜਾ ਸਟੇ ਵਕੇਟ ਹੋਇਆ ਤਾਂ ਇੱਕ ਦੋਸ਼ੀ ਅਫਸਰ ਨੂੰ ਜਿਹੜਾ ਗ੍ਰਿਫਤਾਰ ਕੈਪਟਨ ਸਰਕਾਰ ਨੇ ਕੀਤਾ, ਪਰ ਇਹਦੇ ਨਾਲ ਕੇਵਲ ਮੈਂ ਸਮਝਦਾ ਕਿ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਆ। ਸਾਰੇ ਪੁਲਿਸ ਦੋਸ਼ੀਆਂ ਨੂੰ ਗ੍ਰਿਫਤਾਰ ਕਰਨਾ ਚਾਹੀਦਾ ਤੇ ਜਨਰਲ ਡਾਇਰ ਵਾਂਗੂ ਜਿਹਨੇ ਜਲਿਆਂ ਵਾਲੇ ਬਾਗ 'ਚ ਗੋਲੀ ਚਲਾਉਣ ਦਾ ਹੁਕਮ ਦਿੱਤਾ, ਇਸੇ ਤਰ੍ਹਾਂ ਜਿਹਨੇ ਕੋਟਕਪੂਰਾ ਤੇ ਬਹਿਬਲ ਵਿਖੇ ਗੋਲੀ ਚਲਾਉਣ ਦਾ ਹੁਕਮ ਦਿੱਤਾ, ਉਹ ਚਾਹੇ ਮੁੱਖ ਮੰਤਰੀ, ਡੀਜੀਪੀ ਆ, ਉਪ ਮੁੱਖ ਮੰਤਰੀ ਆ, ਉਹਨਾਂ ਨੂੰ ਵੀ ਕੈਪਟਨ ਸਰਕਾਰ ਗ੍ਰਿਫਤਾਰ ਕਰੇ, ਤਾਂ ਲੋਕਾਂ ਦੇ ਹਿਰਦੇ ਜਿਹੜੇ ਆ ਉਹ ਸ਼ਾਂਤ ਹੋਣਗੇ, ਨਹੀਂ ਤੇ ਸਰਕਾਰ ਦੇ ਖਿਲਾਫ ਜਿਹੜਾ ਲੋਕਾਂ ਦਾ ਰੋਹ ਉਹ ਮੱਠਾ ਨਹੀਂ ਪਵੇਗਾ।
ਦੱਸ ਦਈਏ ਕਿ ਐਸਆਈਟੀ ਨੇ behbal kalan ਗੋਲੀਕਾਂਡ ਮਾਮਲੇ ਵਿੱਚ ਹੁਸ਼ਿਆਰਪੁਰ ਤੋਂ ਸਾਬਕਾ ssp charanjit sharma ਨੂੰ ਗ੍ਰਿਫਤਾਰ ਕੀਤਾ, ਜੋ ਉਸ ਸਮੇਂ ਪੁਲਿਸ ਟੀਮ ਦੀ ਅਗਵਾਈ ਕਰ ਰਹੇ ਸਨ। ਐਸਆਈਟੀ ਨੇ ਇਹ ਕਾਰਵਾਈ ਹਾਈ ਕੋਰਟ ਦੇ ਉਸ ਫੈਸਲੇ ਮਗਰੋਂ ਕੀਤੀ, ਜਿਸ ਵਿੱਚ ਹਾਈ ਕੋਰਟ ਨੇ ਜਾਂਚ ਰਿਪੋਰਟ ਨੂੰ ਚੁਣੌਤੀ ਦੇਣ ਵਾਲੀ ਪਟੀਸ਼ਨ ਖਾਰਜ ਕਰ ਦਿੱਤੀ ਸੀ। ਚਰਨਜੀਤ ਸ਼ਰਮਾ ਦੀ ਗ੍ਰਿਫਤਾਰੀ ਮਗਰੋਂ ਹੁਣ ਇਸ ਮਾਮਲੇ ਵਿੱਚ ਹੋਰ ਖੁਲਾਸੇ ਹੋਣ ਦੀ ਉਮੀਦ ਹੈ। Bureau report, Spokesman T V.